ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਗਾਇਜ਼। ਅੱਜ ਆਪਾਂ ਆਪਣਾ ਟੂਰ ਨਵਾਂ ਲੈ ਰਹੇ ਹਾਂ। ਆਪਣੇ ਕਾਕੂ ਖੇਡ ਰਿਹਾ ਹੈ ਤੇ ਆਪਾਂ ਇਹਦੇ ਮਗਰ ਮਗਰ ਇਹਦੀ ਵੀਡੀਓ ਸ਼ੂਟ ਕਰ ਰਹੇ ਹਾਂ। ਆਪਾਂ ਫੇਸਬੁੱਕ ਤੇ ਨਹੀਂ ਪਾ ਸਕਦੇ, ਆਪਾਂ ਪਾਵਾਂਗੇ ਯੂਟਿਊਬ ਤੇ। ਯੂਟਿਊਬ ਤੇ ਆਪਾਂ ਇਹ ਸੇਵ ਕਰਕੇ ਰੱਖਾਂਗੇ। ਹਾਂਜੀ, ਬਹਿ ਕੇ ਪੁੱਤਰ ਕਿਉਂ ਤੁਰਨਾ? ਪਾਪਾ ਤਾਂ ਤਾਂ ਤੁਰ ਰਿਹਾ ਕਿਉਂਕਿ ਵੀਡੀਓ ਬਣਾ ਰਿਹਾ ਤੇ ਤੂੰ ਕਿਹੜਾ ਵੀਡੀਓ ਬਣਾ ਰਿਹਾ? ਆਹ ਆਪਣਾ ਝੋਨਾ ਖੜਾ ਹੈ ਤੇ ਆਪਾਂ ਇਧਰਲਾ ਵੀ ਸਾਈਡ ਤੁਹਾਨੂੰ ਦਿਖਾਣੇ ਆ। ਹਾਂ, ਹੁਣ ਦੇਖ। ਚੱਲ, ਹੋਰ ਲੈ, ਚੱਕ ਲਾ, ਆ ਜਾ, ਆ ਜਾ ਚੱਕਾ। ਆ ਇੱਥੇ ਲਾਡਾ ਪੁੱਤਰ। ਹੁਣ ਬੋਲ, ਬੋਲ ਵਿੱਚ, ਬੋਲੀਂ। ਕੀ ਬੋਲਾਂ? ਕੁਛ ਵੀ ਬੋਲ ਲੈ।
ਸਕੂਟਰੀ ਜਾਣਾ।
ਸਕੂਟਰੀ ਤੇ ਜਾਣਾ ਹੈ? ਸਕੂਟਰੀ ਤੇ ਕਿਉਂ ਜਾਣਾ? ਪੈਦਲ ਕਿਉਂ ਨਹੀਂ ਜਾਣਾ? ਆਪਾਂ ਇਹਨੂੰ ਜਾਣਾ ਹੈ, ਇੱਧਰ ਸਕੂਟਰੀ ਨਹੀਂ ਜਾ ਸਕਦੀ। ਆਪਾਂ ਪੁੱਤ ਇੱਧਰ ਝੋਨੇ ਦੇ ਨਾਲ ਨਾਲ ਜਾਣਾ, ਆਪਾਂ ਸੜਕ ਤੇ ਨਹੀਂ ਜਾਣਾ। ਇਹ ਆਪਾਂ ਜਾਣਾ ਇੱਧਰਲੀ ਸਾਈਡ। ਚੱਲੀਏ? ਆਹ ਗਿੱਲੀ ਜਗ੍ਹਾ ਹੋਈ ਪਈ, ਤਰੇੜ ਪਈ ਪਈ ਕਿੰਨੀ ਕਿੰਨੀ। ਚੱਲ, ਆਪਾਂ ਚੱਲੇ ਆਂ। ਤਰੇੜ, ਪੈਰ ਗਿੱਲੇ ਹੋ ਗਏ ਨਾ। ਹਾਂ ਪੁੱਤ, ਪੈਰ ਗਿੱਲੇ ਹੋ ਗਏ। ਤੇਰੇ ਤਾਂ ਹੋਏ ਨਹੀਂ, ਮੇਰੇ ਹੋਏ ਨੇ ਕਿ। ਤੇ ਆਪਾਂ ਝੋਨੇ ਨੂੰ ਅੱਜ ਪਾਣੀ ਵੀ ਲਾਣਾ ਹੈ, ਸੁੱਕਿਆ ਪਿਆ ਹੈ। ਹਾਂ, ਇੱਥੋਂ ਝੋਨਾ ਡਿੱਗਿਆ ਪਿਆ ਨਾ ਥੋੜਾ ਥੋੜਾ। ਝੋਨਾ ਡਿੱਗ ਪਿਆ ਸੀ। ਸੌਂ ਜਾਂਦਾ ਹੈ? ਕਿਵੇਂ ਸੌਂ ਜਾਂਦਾ ਹੈ? ਸੌਂ ਗਿਆ, ਨੀਂਦ ਆਈ ਪਈ ਸੀ? ਨੀਂਦ ਹੀ ਆ ਗਈ ਸੀ। ਚੱਲ ਕੋਈ ਨੀ। ਆਪਾਂ ਨੂੰ ਨਾ ਆਹ ਪਰਾਲੀ ਸਾਫ਼ ਕਰਨੀ ਪੈਣੀ ਸਾਈਡ ਤੇ। ਹਾਂ, ਜਦੋਂ ਨਹੀਂ ਤਾਂ ਅੱਗ ਲਾਵੇਗਾ ਨਾ ਤਾਊ, ਤੇ ਫਿਰ ਆਪਣੇ ਝੋਨਾ ਇੱਥੋਂ ਨਾਲ ਨਾਲ ਸੜ ਜਾਵੇਗਾ। ਆਪਾਂ ਨਾਲ ਲੱਗਾਂਗੇ, ਠੀਕ ਹੈ? ਟਰਾਇੰਗਲ ਫੜ ਕੇ ਤੇ ਤੂੰ ਵੀ ਖਿੱਚੀ ਆਵੀਂ। ਆ ਆਪਣਾ ਆ ਗਿਆ, ਇੱਥੇ ਖੜ। ਅੱਜ ਤੁਰ ਲੈ, ਆਪੇ ਤੁਰ ਲੈ, ਕੋਈ ਨਹੀਂ ਦਾ। ਆਪਣਾ ਆ ਗਿਆ ਮੋਗਾ। ਪੁੱਤ ਖੜ ਜਾ, ਇੱਥੇ ਖੜ ਜਾ। ਹਾਂਜੀ, ਆ ਬੰਦ ਪਿਆ ਹੈ ਤੇ ਉਧਰਲੀ ਸਾਈਡ ਪਾਣੀ ਲੱਗਿਆ ਹੋਇਆ। ਝੋਨਾ ਖੜਿਆ ਹੈ। ਝੋਨਾ ਇਸ ਵਾਰੀ ਠੀਕ ਠਾਕ ਜਿਹਾ ਹੈ, ਇੰਨਾ ਵਧੀਆ ਨਹੀਂ ਗਾ। ਬਾਕੀ ਵੇਖੋ ਹੁਣ ਕੀ ਰਿਜ਼ਲਟ ਮਿਲਦਾ ਹੈ ਬਾਅਦ ਵਿੱਚ। ਹਾਂਜੀ ਪੁੱਤ, ਆ, ਹਾਂਜੀ, ਆ ਜਾ। ਤੂੰ ਕਿੱਥੇ ਆਣਾ ਹੈ ਉੱਤੇ ਉੱਪਰ? ਪੁੱਤ, ਤੂੰ ਡਿੱਗ ਨਾ ਪਵੀਂ, ਕੋਈ ਪਤਾ ਨਹੀਂ ਲੱਗਦਾ ਤੇਰਾ।
ਇੱਥੇ ਚੜ੍ਹ ਗਿਆ ਲਾਡਾ ਪੁੱਤਰ ਕੇ, ਹੁਣ ਪੈਰ ਨਾ ਛੱਡੀਂ, ਪੈਰ ਸੰਭਾਲ ਤੇ ਚੰਗਾ। ਆਹ ਕੀ ਲਿਖਿਆ ਹੈ ਨਾ? ਜਸਪ੍ਰੀਤ ਦਾ ਨਾਮ ਲਿਖਿਆ ਵੇ। ਇੱਕ ਖਾਡਾ ਇੱਥੇ ਹੈਗਾ ਆਹ ਖੰਭੇ ਦੇ ਕੋਲ। ਇੱਥੇ ਮੋਟਰ ਚੱਲਦੀ ਪਈ ਏ ਆਪਣੇ ਘਰੇ ਹੀ। ਚੱਲ ਪੁੱਤ, ਓਧਰਲੀ ਸਾਈਡ ਚੱਲਦੇ ਆਂ। ਚੱਲ, ਉੱਥੇ ਤੁਰ ਪਰੇ ਨੂੰ, ਜਿੱਧਰੋਂ ਆਇਆ ਓਧਰ ਚੱਲ। ਇੱਥੇ, ਇੱਥੇ। ਹਾਂ। ਤੁਰਿਆ ਚੱਲ। ਸੋਹਣੀ ਏ, ਸੋਹਣੀ ਜਗ੍ਹਾ ਹੈ, ਪਰਾਲੀ ਵਧੀਆ ਹੈ, ਮਜ਼ਾ ਆਂਦਾ ਪਿਆ। ਅੱਛਾ, ਠੀਕ ਹੈ। ਪਰਾਲੀ ਚ ਤੈਨੂੰ। ਕਿੱਧਰ ਅੱਜ ਜਾਣਾ ਹੈ? ਹਾਂ, ਇੱਧਰ ਨੂੰ ਚੱਲ। ਪੁੱਤਰ, ਆਪਣੀ ਮੂੰਗੀ ਹੈਗੀ ਸੀ ਐਸ ਵਾਰੀ, ਆਹ ਮੂੰਗੀ ਦੇ ਜੇ ਪੱਤੇ ਇੱਥੇ ਖੜੇ ਨੇ, ਆਹ ਇੱਕ ਦੋ ਬੂਟੇ ਦੇ ਵਿੱਚ। ਹਾਂ, ਮੂੰਗੀ ਦੁਬਾਰਾ ਇਹ ਉੱਗੀ ਏ। ਇਹਦੇ ਚ ਅੱਜ ਪਾਣੀ ਲਾਵਾਂਗੇ, ਪਾਣੀ ਸੁੱਕਿਆ ਪਿਆ ਏ। ਸ਼ਾਇਦ ਲਾਸਟ ਪਾਣੀ ਆਪਾਂ ਲਾਵਾਂਗੇ। ਪੁੱਤਰ, ਸੰਭਾਲ ਕੇ ਤੁਰ, ਡਿੱਗ ਨਾ ਪਵੀਂ। ਇੱਧਰ ਆ, ਇੱਧਰ ਆ, ਇੱਥੇ ਲਾਡੇ ਆ। ਇੱਥੇ ਤੁਰ, ਹੁਣ ਤੁਰ। ਹਾਂ, ਇੱਥੇ ਆ, ਵਿੱਚ ਹੁਣ ਬਣਦਾ ਵੀਡੀਓ। ਚੱਲ ਆ ਜਾ ਪੁੱਤ, ਵੀ ਸ਼ੇਪ। ਇੱਧਰ ਨੂੰ ਤੁਰ। ਪਿੱਛੇ ਚੱਲ, ਬਸ ਆਪਾਂ ਇੱਥੋਂ ਤੱਕ ਹੀ ਆਣਾ ਸੀਗਾ। ਆ ਜਾ, ਆ ਜਾ। ਇੱਧਰ ਨੂੰ ਵਾਪਸ ਚੱਲੀਏ। ਲਾਡੂ, ਅੱਗੇ ਕੀ ਗਿਆ ਹੈ? ਅੱਗੇ ਕੀ ਕਰਨ ਜਾਣਾ ਈ? ਚੱਲ ਆਪਾਂ ਪੌਜ਼ ਥੋੜ੍ਹੀ ਵੀਡੀਓ ਕਰੀਏ। ਪੁੱਤ, ਆਪਾਂ ਇੱਥੇ ਆਏ ਸੀ ਨਾ, ਉਹ ਜਦੋਂ ਸਕੂਟਰੀ ਤੇ ਆਏ ਸੀ, ਪਾਣੀ ਲਾਈ ਖੜੇ ਸੀ, ਤੂੰ ਇੱਥੇ ਖੜਾ ਰਿਹਾ, ਯਾਦ ਕਰ ਖਾਂ। ਇੱਥੇ ਖੜਾ ਰਿਹਾ ਸੀ ਸਕੂਟਰੀ ਦੇ ਉੱਤੇ, ਮੈਂ ਕੀ ਪਾਣੀ ਵੇਂਹਦਾ ਫਿਰਾਂ, ਹਨਾ? ਯਾਦ ਗਈ ਕੋਨੀ? ਹੈਗਾ ਯਾਦ? ਅੱਛਾ। ਆਪਾਂ ਕੀ ਮੈਂ ਤੈਨੂੰ ਇੱਥੇ ਸਕੂਟਰੀ ਖੜੀ ਹੈ, ਇੱਥੇ ਕਰ ਤੀ, ਇੱਥੇ ਜੇ ਕਰਕੇ ਨਾ, ਤੇ ਤੂੰ ਸਕੂਟਰੀ ਦੇ ਉੱਤੋਂ ਵੇਂਹਦਾ ਸੀ। ਅੱਛਾ। ਚੱਲ ਚੱਲੀਏ ਵਾਪਸ। ਹਾਂ, ਚੱਲ।
ਪੁੱਤ, ਆਪਦੀ ਕਟਿੰਗ ਵਿਖਾਵੀਂ, ਕਟਿੰਗ। ਪਰਾਂ ਪਰਾਂ ਵੇਖ, ਉਧਰ ਵੇਖ। ਹਾਂ, ਵੀ ਸ਼ੇਪ ਵਾਲੀ ਕਟਿੰਗ ਹੈ ਪੁੱਤ ਮੇਰੇ ਦੀ, ਸੋਹਣੇ ਨਵੇਂ ਡਿਜ਼ਾਈਨ ਵਾਲੀ ਕੀਤੀ ਹੋਈ ਹੈ ਛੋਟੇ ਜਿਹੇ ਬੱਚੇ ਦੀ। ਇਹਦਾ ਡਿਜ਼ਾਈਨਿੰਗ ਕਾਰ ਆਹ ਬੰਦਾ ਹੈ ਜਿਹੜਾ ਇਹਦਾ ਕਟਿੰਗ ਕਰਦਾ ਹੁੰਦਾ ਹੈ, ਨਾਈ ਦਾ ਕੰਮ ਕਰਦਾ ਹੈ ਮੇਰੇ ਪੋਕੜੀ ਤੇ। ਕਿੱਧਰ ਜਾ ਰਿਹਾ ਹੈਂ ਲਾਡੇ ਪੁੱਤ? ਉੱਥੇ ਘਰ ਚੱਲੇ ਆਂ। ਆਪਾਂ ਹੁਣ ਸੜਕ ਤੇ ਜਾਣਾ ਹੈ ਕਿ ਕਿੱਧਰੋਂ? ਆ ਹੁਣ ਸੜਕ ਵਾਲੀ ਸਾਈਡ ਤੇ ਚੱਲਾਂਗੇ, ਠੀਕ ਹੈ? ਹੈਂ? ਆਪਾਂ ਹੁਣ ਸੜਕ ਵਾਲੀ ਸਾਈਡ ਤੇ ਜਾਣਾ ਹੈ, ਠੀਕ ਹੈ? ਪੁੱਤ, ਆਪਾਂ ਨੂੰ ਆਹ ਸਾਰੀ ਪਰਾਲੀ ਹੈ ਨਾ ਜਿਹੜੀ ਪਿੱਛੇ ਕਰਨੀ ਪੈਣੀ ਹੈ, ਨਹੀਂ ਤੇ ਨਾਲ ਨਾਲ ਇੱਥੇ ਝੋਨਾ ਸੜ ਜਾਣਾ ਹੈ। ਤੇਰੇ ਤਾਊ ਨੇ ਅੱਗ ਠੋਕ ਦੇਣੀ ਹੈ ਤੇ ਨੁਕਸਾਨ ਹੋ ਜਾਣਾ ਨਾਲ ਨਾਲ, ਹੈ ਨਾ? ਝੋਨਾ ਵੈਸੇ ਵਧੀਆ ਹੈ ਫਿਰ ਵੀ। ਚੱਲ, ਆਪਾਂ ਇਧਰੋਂ ਦੀ ਜਾਣਾ, ਛੋਟੇ ਪੱਠਿਆਂ ਵਾਲੀ ਸਾਈਡ ਤੋਂ। ਐਂ ਨੂੰ, ਐਂ ਨੂੰ, ਇੱਧਰ ਪੁੱਤ। ਹਾਂਜੀ, ਹਾਂਜੀ। ਇੱਧਰ ਨੂੰ, ਇੱਧਰ ਪੁੱਤ। ਇੱਥੇ ਲੱਗਿਆ, ਚੱਲ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਤੁਰ ਲੈ, ਕਿਹੜਾ ਖੇਤ ਇਹਦਾ ਕੀ ਹੁੰਦਾ। ਨਹੀਂ ਤਾਊ ਕੁੱਟਦਾ ਪੁੱਤਰ, ਉਹ ਨਹੀਂ ਕੁੱਟਦਾ। ਨਹੀਂ ਕੁੱਟਦਾ। ਐਂ ਤੇ ਪੱਠਿਆਂ ਦੇ ਵਿੱਚੋਂ ਲੰਘਣਾ ਈ। ਚੱਲ ਪੱਠਿਆਂ ਦੇ ਵਿੱਚੋਂ ਆਪਾਂ ਚੱਲਣਾ, ਤਾਊ ਦੇ ਪੱਠੇ ਮੱਧ ਦਈਏ, ਠੀਕ ਹੈ? ਪੱਠੇ ਮੱਧ ਦਈਏ। ਆਹ ਵੱਡੇ ਪੱਠੇ, ਆਹ ਛੋਟੇ ਪੱਠੇ। ਆ ਜਾ। ਆ ਵੇ ਹਾਂ ਪੁੱਤ, ਸਾਗ ਖੜਾ। ਆਹ ਸਾਗ ਵੱਡਾ ਹੋ ਗਿਆ ਤੇ ਆਪਾਂ ਚੋਰੀ ਕਰਾਂ ਦੇ ਤਾਊ ਦਾ। ਤਾਊ ਦਾ ਸਾਗ ਚੋਰੀ ਕਰਾਂ ਦੇ, ਹੁਣੇ ਨਹੀਂ ਕਰਨਾ। ਖਾਣਾ ਈ? ਖਾ ਲੈ ਪੱਤਾ ਤੋੜ ਕੇ। ਖਾ ਲੈ। ਖਾ ਲੈ, ਕੋਈ ਨਹੀਂ ਹੁੰਦਾ। ਵਧੀਆ ਹੁੰਦਾ ਪੁੱਤ, ਕਿਉਂ ਸੁੱਟ ਤਾ ਈ?
ਵੱਡੀ, ਵੱਡੀ।
ਚੱਲ, ਚੱਲ, ਆ ਜਾ, ਆ ਜਾ। ਆ ਜਾ, ਆ ਜਾ, ਮੈਂ, ਆਹ ਕਿੱਡਾ ਵਧੀਆ ਸਾਗ ਹੋਇਆ ਖੜਾ। 2025 ਦਾ ਆਪਾਂ ਸਾਗ ਚੱਖ ਤੇ ਵੇਖ ਲਿਆ ਕੱਚਾ। ਚੜ੍ਹ ਜਾ, ਚੜ੍ਹ ਜਾ, ਓਏ, 911 ਚੜ੍ਹ ਗਿਆ। ਪੁੱਤਰ, ਆਪਾਂ ਕਿੱਧਰ ਚੱਲੇ ਆਂ? ਹੈਂ? ਉਧਰ? ਚੱਲ ਲਾਡੂ ਪੁੱਤ, ਇੱਥੇ ਆਪਾਂ ਹੁਣੇ ਜੀ ਪਹਿਲੇ ਵੀ ਆਏ ਸੀ ਸਕੂਟਰੀ ਤੇ, ਤੇ ਹੁਣ ਆਪਾਂ ਆਏ ਆਂ ਪੈਦਲ।
ਪੁੱਤ, ਇੱਕ ਆਪਣਾ ਮੋਗਾ ਆ ਖੜਾ ਆ ਵਾਲਾ। ਤੂੰ ਤੇ ਖੜਾ ਰਹਿ, ਖੜਾ ਰਹਿ ਪੁੱਤ, ਅੱਗੇ ਨਹੀਂ ਆਣਾ। ਤਰੇੜ ਹੈਗੀ। ਇਹ ਵੀ ਬੰਦ ਏ, ਪਾਣੀ ਪਿੱਛੇ ਉਧਰ ਲੱਗਿਆ ਹੋਇਆ। ਜਿਹੜਾ ਆਪਾਂ ਉਹ ਖੰਭੇ ਕੋਲ ਹੈਗਾ ਪਹਿਲਾ, ਫਿਰ ਆ ਦੂਜਾ ਇੱਥੇ ਜਿੱਥੇ ਆਪਾਂ ਵੀਡੀਓ ਬਣਾ ਕੇ ਪਿੱਛੇ ਆਏ ਸੀ। ਹੁਣ ਇੱਥੇ। ਨਹੀਂ ਪੁੱਤ ਆਣਾ, ਚੱਲ ਪਿੱਛੇ ਚੱਲ, ਪਿੱਛੇ ਚੱਲ। ਉਹ ਸਕੂਟਰ ਆਂਦਾ ਪਿਆ। ਵੀ ਸ਼ੇਪ। ਵਿਰਾਜ ਪੁੱਤ, ਇਧਰਲੀ ਸਾਈਡ ਆ ਜਾ, ਇਧਰਲੀ ਸਾਈਡ, ਇਧਰਲੀ ਸਾਈਡ ਆ ਜਾ। ਹਾਂ, ਆਪਣਾ ਅੱਜ ਫਸਟ ਵਲੌਗ ਹੈ ਪੁੱਤਰ, ਤੇ ਆਪਾਂ ਅੱਜ ਪਹਿਲੀ ਵਾਰੀ ਬਣਾਇਆ ਹੈ, ਤੇ ਆਪਾਂ ਲੰਬਾ ਹੀ ਬਣਾਣਾ, ਕੋਈ ਚੱਕਰ ਹੀ ਨਹੀਂ। ਆਪਾਂ ਵਿੱਚ ਸਾਰੀਆਂ ਚੀਜ਼ਾਂ ਹੀ ਲਿਆਣੀਆਂ ਨੇ, ਆਪਾਂ ਛੋਟੇ ਛੋਟੇ ਕੱਟ ਲਾਏ ਨੇ, ਜ਼ਿਆਦਾ ਨਹੀਂ। ਪੁੱਤਰ ਹੋ ਗਿਆ। ਇੱਧਰ ਆਓ, ਹੈਗੇ ਕਬੂਤਰ ਵਿੱਚ ਘੱਟ ਹੀ ਦਿਖਣਗੇ ਫੋਨ 'ਚ, ਕਬੂਤਰ ਵਿੱਚ ਹੈਗੇ ਨੇ। ਮੇਰਾ ਪੁੱਤ ਆਪੇ ਸੈਰ ਕਰਦਾ ਫਿਰਦਾ ਤੁਰ ਕੇ ਸੜਕ ਤੇ। ਚੱਲ ਤੁਰਾ ਚੱਲ, ਤੁਰਾ ਚੱਲ, ਕੋਈ ਨਹੀਂ ਹੁੰਦਾ। ਇਹ ਕਿੱਧਰ ਚੱਲਿਆ ਐ? ਇਸ ਵਿਚਕਾਰ ਤੁਰ ਖਾਂ, ਸਾਈਡ ਤੇ ਕਿਉਂ ਚੱਲਿਆ? ਆਪਣਾ ਘਰ ਪੁੱਤ ਕਿੱਧਰ ਹੈਗਾ? ਇੱਧਰ ਕਿੱਧਰ ਹੈ? ਹੱਥ ਕਰ ਦੇ, ਕਿੱਥੇ ਘਰ ਹੈਗਾ? ਹਾਂ, ਤੇ ਇੱਧਰ ਸੜਕ ਇੱਧਰ ਹੈਗੀ ਏ ਆਪਣੇ ਘਰ ਦੀ। ਗਿੱਲੀ ਥਾਂ ਏ। ਚੱਲ ਕੋਈ ਗੱਲ ਨਹੀਂ, ਚੱਲ ਤੁਰ। ਭੱਜ ਗਿਆ ਏ ਘਰ ਵੇਖ ਕੇ।